ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਨਾਨਕਸਰ ਸਰੀ 88 ਐਵਨਿਊ ਵਿਖੇ ਧੰਨ ਧੰਨ ਬਾਬਾ ਦੀਪ ਸਿੰਘ ਜੋੜ ਮੇਲਾ ਦੇ ਸਬੰਧ ਵਿੱਚ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਹਨ। ਆਓ ਜਾਣਦੇ ਹਾਂ ਇਸ ਪ੍ਰੋਗਰਾਮ ਦੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਦਾ ਜਿਹੜਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ, ਇਹਦੇ ਬਾਰੇ ਸੰਗਤ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ 'ਚ ਅਸੀਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਇਸ ਸਥਾਨ ਤੇ ਨਾਨਕਸਰ ਸਰੀ ਉੱਥੇ ਮਨਾਇਆ ਤੇ ਉਹ ਜਿਵੇਂ ਜਿਵੇਂ ਬਾਕੀ ਐਕਟੀਵਿਟੀਆਂ ਅਸੀਂ ਨਗਰ ਕੀਰਤਨ ਕੱਢਿਆ, ਰਾਗ ਦਰਬਾਰ ਕਰਾਏ ਗਏ, ਉਵੇਂ ਬਾਬਾ ਜੀ ਦੇ ਜੀਵਨ ਵਿੱਚੋਂ ਜਿਹੜੀਆਂ ਬਾਬਾ ਜੀ ਦੇ ਰੋਜ਼ਮਰਰਾ ਜ਼ਿੰਦਗੀ ਦੀਆਂ ਜਿਹੜੀਆਂ ਉਹਨਾਂ ਦਾ ਰਹਿਣ ਸਹਿਣ ਸੀ, ਜਿਵੇਂ ਉਹਨਾਂ ਦੀ ਲਾਈਫ ਸਟਾਈਲ ਸੀ, ਉਹਦੀ ਇੱਕ ਝਲਕ ਬੱਚਿਆਂ ਨੂੰ ਸਮਝਾਉਣ ਵਾਸਤੇ ਉਹ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਜੋੜ ਮੇਲਾ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਨਾਂ ਤੇ ਰੱਖਿਆ ਤੇ ਅੱਜ ਇਹ ਸਮਾਗਮ ਤੁਸੀਂ ਵੇਖ ਰਹੇ ਹੋ ਕਿ ਸੰਗਤਾਂ ਖੂਬ ਆ ਕੇ ਲਾਹਾ ਲੈ ਰਹੀਆਂ। ਵੱਖ-ਵੱਖ ਐਕਟੀਵਿਟੀਆਂ ਰਾਹੀਂ ਬਾਬਾ ਦੀਪ ਸਿੰਘ ਜੀ ਦੇ ਜੀਵਨ ਨਾਲ ਜੋੜਨ ਦਾ ਉਪਰਾਲਾ ਹੈ।
ਇਹ ਜਿਹੜੀ ਐਕਟੀਵਿਟੀਆਂ ਕਰਵਾਈਆਂ ਜਾ ਰਹੀਆਂ ਹੈ, ਇਹਦੇ ਬਾਰੇ ਤੁਸੀਂ ਦੱਸੋਗੇ ਕੀ ਕੀ ਬੱਚਿਆਂ ਨੂੰ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ?
ਹਾਂਜੀ, ਬਾਬਾ ਦੀਪ ਸਿੰਘ ਜੀ ਨੇ ਆਪਣੇ ਜੀਵਨ ਕਾਲ ਵਿੱਚ ਪੰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਹੱਥ ਨਾਲ ਲਿਖੇ ਹੈ। ਸੋ ਅਸੀਂ ਉਹਦੇ ਤੋਂ ਇੱਕ ਆਈਡੀਆ ਲੈਂਦੇ ਹਾਂ ਕਿ ਉਹਨਾਂ ਦੀ ਲਿਖਾਈ ਕਿੰਨੀ ਸੁੰਦਰ ਹੋਏਗੀ, ਉਹਨਾਂ ਨੂੰ ਵਿਆਕਰਣ ਦਾ ਕਿੰਨਾ ਗਿਆਨ ਹੋਏਗਾ, ਕਿੱਡੇ ਵੱਡੇ ਗਿਆਨੀ ਹੋਣਗੇ ਉਹ। ਸੋ ਉਸ ਚੀਜ਼ ਨੂੰ ਲੈ ਕੇ ਅਸੀਂ ਕੈਲੀਗ੍ਰਾਫੀ ਅੱਜ ਕੱਲ੍ਹ ਦੇ ਮਾਡਰਨ ਲਾਈਫ ਦੀ ਤੇ ਜਿਹੜੀ ਗੁਰੂ ਸਾਹਿਬਾਂ ਵੇਲੇ ਤੋਂ gurbani ਲਿਖਣ ਦੀ ਪ੍ਰਥਾ ਚੱਲਦੀ ਹੈ, ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਸਟਾਲ ਜਿਵੇਂ ਬਣਾਇਆ ਕਿ ਲਿਖਣ ਭਗਤੀ। ਉਹਦੇ 'ਚ ਬੱਚੇ ਬਾਬਾ ਜੀ ਦਾ ਨਾਂ ਲਿਖ ਰਹੇ ਆ, ਸਤਿਨਾਮ ਵਾਹਿਗੁਰੂ ਲਿਖ ਰਹੇ ਆ ਜਾਂ ਹੋਰ ਕੋਈ ਵੀ ਤਰੀਕੇ ਪੰਜਾਬੀ ਦੇ ਵਿੱਚ ਸੁੰਦਰ ਲਿਖਾਈ ਕਰਕੇ ਨਾਲੇ ਤਾਂ ਬਾਬਾ ਦੀਪ ਸਿੰਘ ਨੂੰ ਯਾਦ ਕਰ ਰਹੇ ਆ, ਨਾਲੇ ਅਸੀਂ ਉਹਨਾਂ ਦੀ ਹਿਸਟਰੀ ਦੱਸ ਰਹੇ ਆ ਤੇ ਨਾਲੇ ਬੱਚੇ ਆਪ ਪ੍ਰੈਕਟਿਸ ਕਰ ਰਹੇ ਆ। ਇਦਾਂ ਦੀਆਂ ਹੋਰ ਵੀ ਕਈ ਐਕਟੀਵਿਟੀਆਂ।
ਤੇ ਜਿਹੜਾ ਉੱਥੇ ਸਟਾਲ ਲੱਗਿਆ ਹੋਇਆ ਸਰਬਲੋਹ ਦੇ ਭਾਂਡੇ ਨੂੰ ਜਿੱਥੇ ਸਾਫ਼ ਕਰਨਾ ਦੱਸ ਰਹੇ ਨੇ, ਅਸੀਂ ਦੇਖਿਆ ਕਿ ਉੱਥੇ ਬੱਚੇ ਬਹੁਤ ਉਤਸ਼ਾਹ ਦੇ ਨਾਲ ਭਾਗ ਲੈ ਰਹੇ ਨੇ।
ਹਾਂਜੀ, ਉਹ ਬੱਚੇ ਬਹੁਤ ਇੰਟਰਸਟ ਨਾਲ ਉਹ ਐਕਟੀਵਿਟੀ ਕਰ ਰਹੇ ਆ। ਅੱਜ ਕੱਲ੍ਹ ਆਪਣੇ ਜੀਵਨ ਕਾਲ ਵਿੱਚ, ਆਪਣੇ ਲਾਈਫ ਸਟਾਈਲ ਵਿੱਚ ਇਹ ਚੀਜ਼ ਮਿਸ ਹੋ ਗਈ ਹੈ ਕਿ ਸਰਬਲੋਹ ਦੇ ਭਾਂਡਿਆਂ 'ਚ ਹੀ ਬਣਾਇਆ ਜਾਂਦਾ ਸੀਗਾ ਭੋਜਨ ਤੇ ਸਰਬਲੋਹ 'ਚ ਹੀ ਛਕਿਆ ਜਾਂਦਾ ਸੀ। ਨਿਹੰਗ ਸਿੰਘਾਂ ਵਿੱਚ ਅਜੇ ਵੀ ਇਹ ਜਿਹੜੀ ਪ੍ਰਥਾ ਇਹ ਕਾਇਮ ਹੈ, ਪਰ ਆਪਣੇ ਨਾਰਮਲ ਲਾਈਫ ਵਿੱਚ ਬਹੁਤ, ਜਿੱਦਾਂ ਆਪਾਂ ਵਿਦੇਸ਼ਾਂ 'ਚ ਰਹਿੰਦੇ ਹਾਂ ਤੇ ਇਹ ਘਟ ਗਈ ਹੈ। ਸੋ ਬੱਚਿਆਂ ਨੂੰ ਉਹ ਚੀਜ਼ ਨਾਲ ਜੋੜਨ ਵਾਸਤੇ ਇੱਥੇ ਭਾਂਡੇ ਲਿਆਂਦੇ ਗਏ, ਰੇਤਾ ਲਿਆਂਦੀ ਗਈ ਕਿ ਜਿਵੇਂ ਜਿਵੇਂ ਸੁੱਕ ਮਾਂਜ ਕਰਨੀ ਹੈ, ਭਾਂਡੇ ਕਿਵੇਂ ਧੋਣੇ ਆ, ਉਹਦੇ 'ਚ ਕੜਾਹੀ, ਪਲੇਟ, ਚਮਚ, ਛੋਟੇ ਗਲਾਸ, ਵੱਡੇ ਗਲਾਸ, ਉਹ ਸਾਰੇ ਤਰ੍ਹਾਂ ਦੇ ਬਰਤਨਾਂ ਦਾ ਅਰੇਂਜ ਕਰਕੇ ਹੁਣ ਬੱਚੇ ਬਹੁਤ ਖੁਸ਼ ਹੋ ਕੇ ਉਹ ਉਵੇਂ ਟਰਾਈ ਕਰਦੇ ਕਿ ਅਸੀਂ ਵੀ ਉਦਾਂ ਹੀ ਬਰਤਨ ਨੂੰ ਸਾਫ਼ ਕਰਨੇ ਆ। ਜਿਵੇਂ ਪੁਰਾਤਨ ਮਰਿਆਦਾ ਸਵਾਹ ਨਾਲ, ਰੇਤਾ ਨਾਲ ਸੁੱਕ ਮਾਂਜ ਕਰਕੇ ਸਰਬਲੋਹ ਦੀ ਸੰਭਾਲ ਕੀਤੀ ਜਾਂਦੀ ਸੀ, ਉਵੇਂ ਹੀ ਇਹ ਸਰਬਲੋਹ ਦਾ ਇੱਕ ਸਟਾਲ ਲਗਾਇਆ ਗਿਆ।
ਅੱਜ ਭਾਈ ਸਾਹਿਬ ਜੀ, ਜਿਹੜਾ ਸਟਾਲ ਲੱਗਿਆ ਹੋਇਆ ਹੈ 18 ਸੇਰ, ਉਹਦੇ ਬਾਰੇ ਥੋੜੀ ਜਿਹੀ ਡਿਟੇਲ ਦੱਸੋਗੇ?
ਹਾਂਜੀ, ਆਮ ਅਸੀਂ ਇਤਿਹਾਸਕਾਰਾਂ ਤੋਂ ਸੁਣਦੇ ਆ ਰਹੇ ਹਾਂ ਕਿ ਬਾਬਾ ਦੀਪ ਸਿੰਘ ਜੀ ਨੇ 18 ਸੇਰ ਦਾ ਖੰਡਾ ਚਲਾਇਆ ਜਾਂ ਉਹਨਾਂ ਦੇ ਜਿਹੜੇ ਖੰਡੇ ਦਾ ਵਜ਼ਨ ਸੀਗਾ ਉਹ 18 ਸੇਰ ਸੀਗਾ। ਅੱਜ ਕੱਲ੍ਹ ਦੇ ਹਿਸਾਬ ਦੇ ਨਾਲ ਆਪਾਂ ਸੇਰ, ਪੰਸਾਰ ਉਹ ਚੀਜ਼ਾਂ ਨਹੀਂ ਕਰਦੇ। ਅਸੀਂ ਅੱਜ ਕੱਲ੍ਹ ਕਿਲੋਗ੍ਰਾਮ ਵਾਲੀ ਕੈਟਾਗਰੀ 'ਚੋਂ ਅਸੀਂ ਉਹਨੂੰ ਸਮਝਦੇ ਹਾਂ। ਸੋ ਬੱਚਿਆਂ ਨੂੰ 18 ਸੇਰ ਸਮਝਾਉਣ ਵਾਸਤੇ ਵੀ ਸੇਰ ਕਿੰਨਾ ਹੁੰਦਾ, ਅੱਜ ਕੱਲ੍ਹ ਦੇ ਭਾਰ ਵਿੱਚ ਕਿੰਨਾ ਹੁੰਦਾ, ਉਹ ਪੁਆਇੰਟ ਕਿੰਨੇ 93 ਗ੍ਰਾਮ ਦਾ ਇੱਕ ਸੇਰ ਬਣਦਾ। ਫਿਰ ਉਹ ਸੇਰ ਨੂੰ 18 ਸੇਰ ਦਾ ਖੰਡਾ ਬਾਬਾ ਜੀ ਦਾ weight ਸੀਗਾ, ਓਨਾ weight ਉੱਥੇ ਰੱਖਿਆ ਗਿਆ ਕਿ ਬੱਚੇ ਉਸ weight ਨੂੰ ਚੱਕ ਸਕਦੇ ਆ ਕਿ ਨਹੀਂ, ਫੀਲ ਕਰ ਸਕਦੇ ਆ ਕਿ ਨਹੀਂ, ਕਿ ਬਾਬਾ ਜੀ ਨੇ ਆਪਣੀ ਬਜ਼ੁਰਗ ਅਵਸਥਾ ਵਿੱਚ, ਆਪਣੀ ਇੰਨੀ ਉਮਰ ਦੇ ਵਿੱਚ 18 ਸੇਰ ਦੇ ਖੰਡੇ ਨਾਲ ਦੁਸ਼ਮਣਾਂ ਨਾਲ ਜੰਗ ਲੜਿਆ। ਉਹ ਸਟਾਲ, ਉਹ 18 ਸੇਰ ਬਾਬਾ ਜੀ ਦੇ ਖੰਡੇ ਨੂੰ ਸਮਰਪਿਤ ਹੈ।
ਜੀ, ਤੁਸੀਂ ਸਟਾਲ ਤੇ ਸੇਵਾ ਕਰ ਰਹੇ ਹੋ, ਕਿਵੇਂ ਤੁਸੀਂ ਬੱਚਿਆਂ ਨੂੰ ਗਾਈਡ ਕਰ ਰਹੇ ਹੋ ਤੇ ਕਿੰਨਾ ਕੁ ਤੁਹਾਨੂੰ ਉਤਸ਼ਾਹ ਬੱਚਿਆਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ?
ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਆਪਣੇ ਇੱਥੇ ਦੱਸਿਆ ਹੋਇਆ, ਆਪਾਂ ਸਟੈਂਪ ਲਾਈ ਹੈ 18 ਸੇਰ ਖੰਡਾ। ਸੋ ਆਪਾਂ ਬਾਬਾ ਜੀ ਦੇ ਖੰਡੇ ਬਾਰੇ ਦੱਸਦੇ ਹਾਂ ਕਿ ਬਾਬਾ ਜੀ ਕਿੰਨੇ ਭਾਰ ਦੇ ਖੰਡੇ ਦੇ ਨਾਲ ਜੰਗ ਲੜਦੇ ਹੁੰਦੇ ਸੀਗੇ। ਸੋ ਬੱਚਿਆਂ ਨੂੰ ਆਪਾਂ ਇਹ ਸਮਝਾਉਂਦੇ ਹਾਂ, ਆਪਣੇ ਕੋਲੇ ਕੁਝ ਵੇਟਸ ਪਏ ਨੇ, ਜਿਵੇਂ ਆਪਾਂ ਦੇਖ ਸਕਦੇ ਹਾਂ ਆਪਣੇ ਕੋਲੇ ਪਾਉਂਡ ਦੇ ਵਿੱਚ weight ਪਏ ਨੇ। ਆਪਾਂ ਬੱਚਿਆਂ ਨੂੰ ਕੇਜੀ ਦੇ ਵਿੱਚ ਵੀ ਦੱਸ ਸਕਦੇ ਹਾਂ, ਪਰ ਆਪਾਂ ਉਹਨਾਂ ਨੂੰ ਦੱਸਦੇ ਹਾਂ ਪੁਰਾਤਨ ਸਮੇਂ ਦੇ ਵਿੱਚ ਸੇਰ ਦੇ ਹਿਸਾਬ ਨਾਲ ਆਪਾਂ weight measure ਕਰਦੇ ਹੁੰਦੇ ਸੀ, ਤਾਂ ਉਹਨੂੰ ਸਿੰਪਲੀਫਾਈ ਕਰਕੇ ਆਪਾਂ ਜਿਹੜੇ ਅੱਜ ਦੇ ਸਮੇਂ 'ਚ ਆਪਾਂ ਮੈਜਰ ਕਰਦੇ ਹਾਂ, ਕਿਲੋਗ੍ਰਾਮ ਦੇ ਵਿੱਚ ਕਰਦੇ ਹਾਂ, ਆਪਾਂ ਉਹਨਾਂ ਨੂੰ ਪਾਉਂਡ ਦੇ ਵਿੱਚ ਕਰਦੇ ਹਾਂ, ਆਪਾਂ ਉਹਨਾਂ ਨੂੰ ਕਨਵਰਟ ਕਰਕੇ ਦੱਸਦੇ ਹਾਂ।
ਜੀ ਜੀ
ਤੇ ਬੱਚੇ ਬੜੇ ਇੰਟਰਸਟ ਨਾਲ ਸੁਣਦੇ ਨੇ। ਉਹਨਾਂ ਨੂੰ ਐਂ ਹੁੰਦਾ ਕਿ ਬਾਬਾ ਜੀ ਕਿੰਨੇ weight ਦੇ ਨਾਲ ਫਾਈਟ ਕਰਦੇ ਰਹੇ, ਕਿੰਨੀਆਂ ਜੰਗਾਂ ਲੜਦੇ ਰਹੇ ਆ, ਵੀ ਇੱਕ ਸਮੇਂ ਤੇ ਐਡਾ ਭਾਰ ਚੁੱਕ ਕੇ 7-8 ਘੰਟੇ ਫਾਈਟ ਕਰਨੀ ਈਜ਼ੀ ਟਾਸਕ ਨਹੀਂਗਾ।
ਜੀ
ਸੋ ਬੱਚਿਆਂ ਨੂੰ ਹੁੰਦਾ ਕਿ ਅਸੀਂ ਉਸ ਹਿਸਾਬ ਨਾਲ ਚੁੱਕਣਾ, ਅਸੀਂ ਓਨਾ weight ਚੁੱਕ ਕੇ ਦੇਖਣਾ। ਆਪਾਂ ਉਹਨਾਂ ਨੂੰ ਐਡ ਆਨ ਕਰਕੇ ਦਿੰਦੇ ਹਾਂ, ਜਾਣੀ ਕਿ ਉਹਨਾਂ ਨੂੰ ਫੜਾਉਂਦੇ ਹਾਂ, ਕੁਝ ਆਪਾਂ ਉਹ ਫੜਾ ਦਿੰਦੇ ਹਾਂ, ਕੁਝ ਆਪਾਂ ਇਹ ਫੜਾ ਦਿੰਦੇ ਹਾਂ। ਸੋ ਉਹਨਾਂ ਨੂੰ ਐਡ ਆਨ ਹੋ ਜਾਂਦਾ। ਜਿਵੇਂ ਕਈ ਵਾਰ 7-8 ਕਿਲੋ ਤੱਕ ਵੀ ਜਾ ਕੇ ਉਹ ਕਹਿੰਦੇ ਬਹੁਤ ਹੈਵੀ ਆ।
ਜੀ
ਫਿਰ ਆਪਾਂ ਨੂੰ ਪੁੱਛਦੇ ਹਾਂ ਉਹਨਾਂ ਦਾ ਕਿੰਨਾ ਕੁ ਤੁਹਾਨੂੰ ਲੱਗਦਾ ਵੀ ਹਾਂ, ਵੀ ਤੁਹਾਨੂੰ ਲੱਗਦਾ ਕਿ ਬਾਬਾ ਜੀ ਕਿੰਨੀ ਉਹ 75 ਏਜ ਦੇ ਵਿੱਚ ਜੰਗ ਲੜੀ ਸੀ ਉਹਨਾਂ ਨੇ, ਜਿਹੜੀ ਉਹਨਾਂ ਦੀ ਆਖਰੀ ਜੰਗ ਸੀ, ਜਦੋਂ ਉਹਨਾਂ ਦੇ ਸੀਸ ਧੜ ਤੋਂ ਅਲੱਗ ਹੋਇਆ ਸੀ, ਉਦੋਂ ਉਹਨਾਂ ਦੀ 75 ਏਜ ਸੀਗੀ।
ਜੀ
ਤਾਂ ਬੱਚੇ ਨੂੰ ਪੁੱਛਦੇ ਆ ਵੀ ਐਡੀ ਜ਼ਿਆਦਾ ਏਜ ਦੇ ਵਿੱਚ ਐਡੇ weight ਦਾ ਖੰਡਾ ਚੁੱਕ ਕੇ ਤੇ ਇੱਕ ਤਲੀ ਤੇ ਆਪਣਾ ਸੀਸ ਧਰ ਕੇ ਤੇ ਇੱਕ ਪਾਸੇ ਖੰਡਾ, ਉਹ ਬੱਚੇ ਇੰਟਰਸਟ ਨਾਲ ਸੁਣਦੇ ਆ, ਉਹ ਚੀਜ਼ ਕਰਨਾ ਚਾਹੁੰਦੇ ਆ, ਉਹ ਹੋਰ ਜਾਣਨਾ ਚਾਹੁੰਦੇ ਆ ਬਾਬਾ ਜੀ ਬਾਰੇ ਕਿ ਬਾਬਾ ਜੀ ਇੰਨੀ ਸ਼ਕਤੀ ਕਿੱਥੋਂ ਆਉਂਦੀ ਸੀ।
ਹੂੰ ਜੀ
ਫਿਰ ਆਪਾਂ ਉਹਨਾਂ ਨੂੰ ਦੱਸਦੇ ਹਾਂ ਕਿ ਬਾਣੀ ਚੋਂ ਆਉਂਦੀ ਸੀਗੀ, ਵੀ ਉਹ ਲੜਾਈ ਜ਼ਰੂਰ ਲੜਦੇ, ਜੰਗਾਂ ਬਹੁਤ ਲੜਦੇ ਸੀ, ਪਰ ਬਾਣੀ ਨੂੰ ਵੀ ਓਨਾ ਮਹੱਤਵ ਦਿੰਦੇ ਸੀ। ਸ਼ਾਂਤ ਵੀ ਓਨੇ ਸੀਗੇ, ਪਰ ਜੰਗ ਦੇ ਸਮੇਂ ਜਿੰਨਾ ਉਹਨਾਂ 'ਚ ਜ਼ੋਰ ਹੁੰਦਾ ਸੀਗਾ, ਆਪਾਂ ਦੇਖਿਆ ਹੋਊਗਾ, ਓਨਾ ਕਿਸੇ 'ਚ ਨਹੀਂ ਹੁੰਦਾ ਸੀਗਾ।
ਜੀ ਹੂੰ
ਸੋ ਆਪਾਂ ਇੰਝ ਬੱਚਿਆਂ ਦਾ ਇੰਟਰਸਟ ਵਧਾਉਂਦੇ ਹਾਂ ਹਰੇਕ ਚੀਜ਼ 'ਤੇ, ਤਾਂ ਬੱਚੇ ਬੜੇ ਇੰਟਰਸਟ ਨਾਲ ਕਰਦੇ ਆ, ਸੁਣਦੇ ਵੀ ਆ। ਆਪਾਂ ਕੁਛ ਸ਼ਸਤਰ ਵੀ ਰੱਖਿਆ ਡੈਮੋ ਵਾਸਤੇ ਕਿ ਕਿਵੇਂ ਦੇ ਸ਼ਸਤਰ ਉਹਨਾਂ ਦੇ ਕਮਰ ਕੱਸੇ ਦੇ ਵਿੱਚ ਹੁੰਦੇ ਸੀ, ਕਿਵੇਂ ਉਹ ਫਾਈਟ ਕਰਦੇ ਸੀ, ਉਹਨਾਂ ਦੇ ਵਿੱਚ ਹੀ ਹੁੰਦੇ ਸੀ।
ਭਾਈ ਸਾਹਿਬ ਜੀ, ਜਿਹੜਾ ਸਟਾਲ ਤੇ ਤੁਸੀਂ ਸੇਵਾ ਕਰ ਰਹੇ ਸੀਗੇ 18 ਸੇਰ ਖੰਡਾ, ਇੱਥੇ ਤੁਸੀਂ ਕਿਵੇਂ ਬੱਚਿਆਂ ਨੂੰ ਸਮਝਾਇਆ ਤੇ ਕੀ ਕੀ ਜਾਣਕਾਰੀ ਦਿੱਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਸੀਗਾ 18 ਸੇਰ ਖੰਡਾ।
ਜੀ
ਇਹਦੇ ਵਿੱਚ ਅਸੀਂ ਬਾਬਾ ਜੀ ਦੇ ਖੰਡੇ ਬਾਰੇ ਦੱਸਿਆ ਕਿ ਉਹਨਾਂ ਦਾ ਕਿੰਨਾ ਭਾਰ ਸੀਗਾ, ਕਿੰਨੇ ਲਾਈਕ ਉਹ ਕੀ ਕੀ ਚੀਜ਼ਾਂ ਆਪਣੇ ਨਾਲ ਕੈਰੀ ਕਰਦੇ ਸੀਗੇ, ਉਹਨਾਂ ਦੇ ਨਾਲ ਕਿਹੜੇ ਕਿਹੜੇ ਸ਼ਸਤਰ ਹੁੰਦੇ ਸੀਗੇ।
ਜੀ
ਇਹਦੇ ਵਿੱਚ ਅਸੀਂ ਬੇਸਿਕ ਬਾਬਾ ਜੀ ਦੀ ਹਿਸਟਰੀ ਬਾਰੇ ਦੱਸਿਆ ਜਿੰਨਾ ਵੀ ਲਾਈਕ ਬੱਚਿਆਂ ਨੂੰ ਪਤਾ ਲੱਗੇ ਕਿ ਬਾਬਾ ਦੀਪ ਸਿੰਘ ਜੀ ਕੌਣ ਸੀਗੇ, ਉਹਨਾਂ ਦਾ ਕੀ ਨਿਤਨੇਮ ਸੀਗਾ, ਸਾਰਾ ਕੁਝ ਬੇਸਿਕ ਜਿੰਨਾ ਵੀ ਅਸੀਂ ਦੱਸ ਸਕਦੇ ਸੀਗੇ ਇਸ ਸਟਾਲ ਦੇ ਵਿੱਚ ਦੱਸਣ ਦੀ, ਤੇ ਉਨਾ ਹੀ ਅਸੀਂ ਵੱਧ ਤੋਂ ਵੱਧ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੀ। ਹਾਂਜੀ।
ਤੇ ਤੁਸੀਂ ਕਿਵੇਂ ਮਹਿਸੂਸ ਕੀਤਾ ਕਿ ਬੱਚਿਆਂ ਨੇ ਜੋ ਤੁਸੀਂ ਜਾਣਕਾਰੀ ਦਿੱਤੀ ਹੈ ਗ੍ਰੈਬ ਕੀਤਾ ਉਹਨਾਂ ਤੇ, ਕਿੰਨਾ ਕੁ ਇੰਟਰਸਟ ਸੀ ਉਹਨਾਂ ਦੇ ਵਿੱਚ?
ਕਿਉਂਕਿ ਬੱਚੇ ਜਦੋਂ ਸਾਡੇ ਕੋਲ ਆਉਂਦੇ ਸੀਗੇ, ਆਲਮੋਸਟ 3 ਤੋਂ 4 ਸਾਲ ਦੇ ਸੀਗੇ, ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀਗਾ ਕਿ ਬਾਬਾ ਜੀ ਇੰਨਾ ਇੰਨਾ weight carry ਕਰਦੇ ਸੀਗੇ ਆਪਣੇ ਨਾਲ, ਰਾਈਟ, ਉਹ ਸ਼ੌਕ ਹੁੰਦੇ ਸੀਗੇ। Then ਇਸ ਚੀਜ਼ ਦੇ ਨਾਲ ਉਹਨਾਂ ਨੂੰ ਆਪਣੀ ਹਿਸਟਰੀ ਬਾਰੇ ਪਤਾ ਲੱਗਦਾ, ਜਿੰਨਾ ਲਾਈਕ ਬੇਸਿਕ ਰੂਟਸ ਬਾਰੇ ਪਤਾ ਲੱਗਦਾ ਕਿ ਅਸੀਂ ਕੀ ਆ, ਰਾਈਟ। ਸੋ ਇਹ ਚੀਜ਼ ਬਹੁਤ ਵਧੀਆ ਸੀਗੀ। ਬੱਚਿਆਂ ਨੇ ਪੂਰਾ ਲਾਈਕ ਪੂਰਾ ਅੱਗੇ ਵੱਧ ਚੜ੍ਹ ਕੇ ਆਪਣਾ ਇੰਟਰਸਟ ਦਿਖਾਇਆ ਇਸ ਚੀਜ਼ ਦੇ ਵਿੱਚ, ਜਿੰਨਾ ਉਹ ਨਵੀਆਂ ਚੀਜ਼ਾਂ ਸਿੱਖ ਸਕਦੇ ਸੀਗੇ। ਸੋ ਵਧੀਆ ਸੀਗਾ, ਉਹਨਾਂ ਦੇ ਲਈ ਬਹੁਤ ਵਧੀਆ ਰਿਹਾ ਜੀ।
ਕੋਈ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੋਗੇ?
ਇਹ ਐਦਾਂ ਦੇ ਮੇਲਿਆਂ ਦੇ ਵਿੱਚ ਆਲਮੋਸਟ ਬੱਚਿਆਂ ਨੂੰ ਆਉਣਾ ਚਾਹੀਦਾ। ਜਿੰਨਾ ਉਹ ਆਊਗੇ, ਸਗੋਂ ਨਵੀਆਂ ਚੀਜ਼ਾਂ ਲਰਨ ਕਰੂਗੇ, ਰਾਈਟ, ਤੇ ਉਹਨਾਂ ਦੇ ਲਈ ਉਹ ਓਨੀਆਂ ਹੀ ਵਧੀਆ, ਉਹਨਾਂ ਦੇ ਨੌਲੇਜ ਵੱਧਦੀ ਆ। So that's good for them, right.
ਹਾਂਜੀ, ਜਿਸ ਸਟਾਲ ਤੇ ਤੁਸੀਂ ਸੇਵਾ ਕਰ ਰਹੇ ਹੋ, ਉਸ ਸਟਾਲ ਦੇ ਬਾਰੇ ਥੋੜੀ ਜਿਹੀ ਸੰਗਤ ਨੂੰ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਰਡ ਮੇਕਿੰਗ ਸਟਾਲ ਤੇ ਸੇਵਾ ਕਰ ਰਹੇ ਹਾਂ ਤੇ ਬਾਬੇ ਦੀ ਕਿਰਪਾ ਨਾਲ ਤੇ ਸਾਰੇ ਬੱਚੇ ਆ ਕੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਆ, because ਅਸੀਂ ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਆਪਣੇ ਪੇਰੈਂਟਸ, ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ ਨਾਲ ਗੁਰੂ ਸਾਹਿਬ ਨੂੰ ਵੀ ਜ਼ਿਆਦਾ ਪਿਆਰ ਕਰਨਾ, ਕਿਉਂਕਿ ਉਹਨਾਂ ਦੇ ਪੇਰੈਂਟਸ ਵੀ ਠੀਕ ਹੈ, ਉਹ ਵੀ ਬਾਬਾ ਜੀ ਦਾ ਹੀ ਰੂਪ ਨੇ ਤੇ ਪਰ ਅਸੀਂ ਉਹਨਾਂ ਨੂੰ ਇਹੀ ਸਮਝਾ ਰਹੇ ਹਾਂ ਕਿ ਆਪਣੇ ਪੇਰੈਂਟਸ ਦੇ ਨਾਲ ਨਾਲ ਬਾਬਾ ਜੀ ਦੇ ਨਾਲ ਕਨੈਕਟ ਰਹੋ, ਦਿਲੋਂ ਦੀ ਕਨੈਕਟ ਹੋਵੋ, ਬਾਬਾ ਜੀ ਨੂੰ ਹਰ ਵੇਲੇ ਯਾਦ ਕਰੋ, ਜਦੋਂ ਟਾਈਮ ਮਿਲੇ ਸਿਮਰਨ ਕਰੋ। ਤੇ ਬੱਚੇ ਇੱਥੇ ਬਹੁਤ ਸੋਹਣੇ ਕਾਰਡ ਬਣਾ ਰਹੇ, ਉਹਦੇ ਵਿੱਚ ਸ਼ੋਅ ਕਰ ਰਹੇ ਕਿ ਇੱਕ ਪਾਸੇ ਉਹ ਖੜੇ ਨੇ ਤੇ ਇੱਕ ਪਾਸੇ ਗੁਰੂ ਸਾਹਿਬ ਆਪ ਨੇ, ਤੇ ਕਿੱਦਾਂ ਬੱਚੇ ਆਪਣਾ ਦਿਲ ਕਨੈਕਟ ਕਰ ਰਹੇ ਬਾਬਾ ਜੀ ਨਾਲ, ਸੋ that ਕਿ ਹਮੇਸ਼ਾ ਉਹਨਾਂ ਦੀ ਕਨੈਕਟੀਵਿਟੀ ਬਣੀ ਰਹੇ।
ਤੇ ਕਿੰਨਾ ਕੁ ਤੁਹਾਨੂੰ ਉਤਸ਼ਾਹ ਬੱਚਿਆਂ ਵਿੱਚ ਦੇਖਣ ਨੂੰ ਮਿਲਿਆ, ਤੇ ਜਦੋਂ ਤੁਸੀਂ ਉਹਨਾਂ ਨੂੰ ਦੱਸਦੇ ਹੋ, ਅੱਗੇ ਤੁਹਾਨੂੰ ਕੁਐਸਚਨ ਕਰਕੇ ਵੀ ਪੁੱਛਦੇ ਨੇ?
ਨਹੀਂ, ਬੱਚਿਆਂ ਨੂੰ ਅਸੀਂ ਸਿਰਫ ਇਹੀ ਸਮਝਾ ਰਹੇ ਹਾਂ। ਅਸੀਂ ਜਦੋਂ ਪੁੱਛਦੇ ਹਾਂ ਕਿ ਤੁਸੀਂ ਕਿਹਨੂੰ ਪਿਆਰ ਕਰਦੇ ਹੋ, ਤੇ ਉਹ ਪਹਿਲੇ ਕਹਿੰਦੇ ਨੇ ਅਸੀਂ ਆਪਣੇ ਪੇਰੈਂਟਸ ਨੂੰ, ਕਦ ਕੋਈ ਬੱਚਾ ਕਹਿੰਦਾ ਅਸੀਂ ਆਪਣੇ ਗ੍ਰੈਂਡ ਪੇਰੈਂਟਸ ਨੂੰ। ਫਿਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਠੀਕ ਹੈ, ਉਹ ਵੀ ਜ਼ਰੂਰੀ ਹੈ, ਪਰ ਨਾਲ ਦੇ ਨਾਲ ਤੁਸੀਂ ਗੁਰੂ ਸਾਹਿਬ ਨੂੰ ਵੀ ਯਾਦ ਕਰੋ ਤੇ ਹਰ ਵੇਲੇ ਉਹਨਾਂ ਨੂੰ ਵੀ ਪਿਆਰ ਕਰੋ। ਤੇ ਬੱਚੇ ਬਹੁਤ ਸ਼ੌਂਕ ਨਾਲ ਪਹਿਲੇ ਇੱਕ ਸਾਈਡ ਆਪਣੀ ਪਿਕਚਰ ਬਣਾ ਰਹੇ ਆ, ਫਿਰ ਦੂਸਰੀ ਸਾਈਡ ਅਗਰ ਕਿਸੇ ਬੱਚੇ ਨੂੰ ਆਉਂਦਾ ਤੇ ਗੁਰੂ ਸਾਹਿਬ ਦੀ ਪਿਕਚਰ ਬਣਾ ਰਹੇ, ਨਹੀਂ ਸਤਿਨਾਮ ਵਾਹਿਗੁਰੂ ਲਿਖ ਰਿਹਾ, ਕੋਈ ਇੱਕ ਓੰਕਾਰ ਲਿਖ ਰਿਹਾ।
ਤੁਸੀਂ ਆਪਣੇ ਸਟਾਲ 101 ਜਪਜੀ ਸਾਹਿਬ ਬਾਰੇ ਥੋੜਾ ਜਿਹਾ ਸੰਗਤ ਨੂੰ ਦੱਸੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਦੀਪ ਸਿੰਘ ਜੀ ਦੇ ਬਾਰੇ ਜਾਣਨ ਬਾਰੇ ਇੱਥੇ ਸਾਰੇ ਇਕੱਠੇ ਹੋਏ ਆ ਤੇ ਸਾਡੀ ਸਟਾਲ ਦਾ ਨਾਮ ਹੈ 101 ਜਪਜੀ ਸਾਹਿਬ। ਇਹ ਬੇਸਿਕਲੀ ਇੱਥੋਂ ਆਈਡੀਆ ਆਇਆ ਕਿ ਰੋਜ਼ ਬਾਬਾ ਦੀਪ ਸਿੰਘ ਜੀ 101 ਵਾਰ ਜਪਜੀ ਸਾਹਿਬ ਦਾ ਪਾਠ ਕਰਦੇ ਸੀਗੇ। That's why he was so strong, so powerful ਕਿ ਉਹਨਾਂ ਨੂੰ ਮੌਤ ਵੀ ਹਰਾ ਨਹੀਂ ਸਕੀ। ਉਹਨਾਂ ਦੇ ਰੋਮ ਰੋਮ ਵਿੱਚ ਵਾਹਿਗੁਰੂ ਨਾਮ ਸਿਮਰਨ ਜਪਿਆ ਹੋਇਆ ਸੀਗਾ। ਤੇ ਆਪਾਂ ਉਸ ਚੀਜ਼ ਤੋਂ ਪ੍ਰੇਰਿਤ ਹੋ ਕੇ ਬੱਚਿਆਂ ਨੂੰ, ਆਪਾਂ ਆਪਦੇ ਬੱਚਿਆਂ ਨੂੰ ਅੱਗੇ ਫਿਊਚਰ ਦੇ ਵਿੱਚ ਵਾਹਿਗੁਰੂ ਸਿਮਰਨ ਕਰਨ, gurbani ਕਰਨ ਬਾਰੇ ਪ੍ਰੇਰਿਤ ਕਰ ਰਹੇ ਹਾਂ।
ਤੇ ਇਸ ਦੇ ਬੇਸਿਸ ਤੇ ਅਸੀਂ ਇਹ ਐਕਟੀਵਿਟੀ ਡਿਜ਼ਾਈਨ ਕਰੀ ਹੈ। ਪਹਿਲਾਂ ਅਸੀਂ ਉਹਨਾਂ ਨੂੰ ਨੌਲੇਜ ਦਿੰਦੇ ਹਾਂ ਕਿ ਹਾਊ ਸਿਮਰਨ ਉਹਨਾਂ ਦੇ ਰੋਮ ਰੋਮ ਵਿੱਚ ਵਸਿਆ ਹੋਇਆ ਸੀ। ਉਸ ਤੋਂ ਬਾਅਦ ਆਪਾਂ ਉਹਨਾਂ ਨੂੰ ਇਹ ਸ਼ੀਟ ਦਿੰਦੇ ਹਾਂ ਜਿਹਦੇ ਵਿੱਚ 101 ਟਾਈਮਸ ਲਿਖਿਆ ਹੋਇਆ ਹੈ, ਤੇ ਉਹ ਜਦੋਂ ਵੀ ਵਾਹਿਗੁਰੂ ਬੋਲਦੇ ਆ ਜਾਂ ਮੂਲ ਮੰਤਰ ਕਰਦੇ ਆ ਜਾਂ ਇੱਕ ਓੰਕਾਰ ਸਤਨਾਮ ਕਰਦੇ ਆ, ਤਾਂ ਉਹ ਕਲਰ ਕਰਦੇ ਆ ਇਸ ਚੀਜ਼ ਨੂੰ, ਤਾਂ ਜੋ ਆਪਾਂ ਬੱਚਿਆਂ ਨੂੰ ਅੱਗੇ ਆਪਦੇ ਭਵਿੱਖ ਨੂੰ ਸਵਾਰ ਸਕੀਏ ਤੇ ਸਿੱਖੀ ਦਾ ਪ੍ਰਚਾਰ ਕਰ ਸਕੀਏ।
ਤੁਹਾਨੂੰ ਕਿੰਨਾ ਕੁ ਇੰਟਰਸਟ, ਉਤਸ਼ਾਹ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹ ਦੱਸਦੇ ਆ ਵੀ ਰੋਜ਼ ਉਹ ਕਿਵੇਂ ਸਿਮਰਨ ਕਰਦੇ ਆ ਤੇ ਇੱਥੇ ਉਹ ਕਿੰਨਾ ਇੰਟਰਸਟ ਦਿਖਾ ਰਹੇ, ਮੈਂ ਤੁਹਾਨੂੰ ਦੱਸ ਵੀ ਨਹੀਂ ਪਾਉਂਗੀ। ਤੇ they are very excited like. ਫਿਰ ਉਹ ਤੋਂ ਬਾਅਦ ਸਟੈਂਪ ਦਿੰਦੇ ਹਾਂ ਅਸੀਂ ਉਹਨਾਂ ਨੂੰ।
ਕੋਈ ਮੈਸੇਜ ਜੋ ਤੁਸੀਂ ਅੱਗੇ ਬੱਚਿਆਂ ਨੂੰ ਤੇ ਵੱਡਿਆਂ ਨੂੰ ਦੇਣਾ ਚਾਹੋਗੇ?
ਹਾਂਜੀ, ਸਾਰਿਆਂ ਨਾਲੋਂ ਵੱਡਾ ਮੈਸੇਜ ਤਾਂ ਆਪਾਂ ਬਾਬਾ ਦੀਪ ਸਿੰਘ ਤੋਂ ਲੈ ਸਕਦੇ ਹਾਂ ਕਿ ਉਹਨਾਂ ਨੇ ਦਮਦਮੀ ਟਕਸਾਲ ਦਾ ਸਥਾਪਨਾ ਕਰੀ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਵੇਂ ਆਪਾਂ ਨੂੰ gurbani ਵੱਲ ਪ੍ਰੇਰਿਆ ਤੇ ਉਹਨਾਂ ਨੇ ਪੰਜ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤਿਆਰ ਕਰੇ, ਖੁਦ ਹੱਥ ਲਿਖਿਤ, ਇੰਨੀ ਸੋਹਣੀ ਉਹਨਾਂ ਦੀ ਲਿਖਤ ਸੀਗੀ। ਆਪਾਂ ਨੂੰ ਪ੍ਰੇਰਿਤ ਕਰਦੀ ਹੈ ਇਹ ਚੀਜ਼ ਕਿ ਆਪਾਂ ਰੋਜ਼ ਸਿਮਰਨ ਕਰੀਏ, ਨਿਤਨੇਮ ਕਰੀਏ, ਆਪਦੀ ਜਨਰੇਸ਼ਨ ਨੂੰ ਸਿੱਖੀ ਵੱਲ ਤੋਰੀਏ। ਆਪਾਂ ਬਹੁਤ ਟਾਈਮ ਤੋਂ ਥੋੜ੍ਹਾ ਭਟਕ ਚੁੱਕੇ ਹਾਂ, ਪਰ ਹੁਣ ਇਹ ਟਾਈਮ ਹੈ ਕਿ ਆਪਾਂ ਅਸਲੀ ਜ਼ਿੰਦਗੀ ਵੱਲ ਮੁੜੀਏ ਤੇ ਆਪਦੇ ਪ੍ਰਚਾਰ ਨੂੰ ਕਾਇਮ ਰੱਖੀਏ।
ਭਾਈ ਸਾਹਿਬ ਜੀ, ਜਿਹੜਾ ਸਟਾਲ ਤੁਸੀਂ ਸੇਵਾ ਕਰ ਰਹੇ ਹੋ ਜਿੱਥੇ ਲਿਖਣ ਭਗਤੀ, ਇਹਦੇ ਬਾਰੇ ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸੋ।
ਹਾਂਜੀ, ਇਹ ਸਾਡਾ ਕੈਲੀਗ੍ਰਾਫੀ ਵਾਲਾ ਬੂਥ ਹੈ। ਜਿਵੇਂ ਸਾਨੂੰ ਪਤਾ, ਸਾਡੇ ਇਤਿਹਾਸ 'ਚ ਬਾਬਾ ਦੀਪ ਸਿੰਘ ਜੀ ਨੇ ਪੰਜ ਸਰੂਪ ਲਿਖੇ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ, ਚਾਰ ਗੁਰਮੁਖੀ ਦੇ ਵਿੱਚ, ਇੱਕ ਅਰਬੀ ਭਾਸ਼ਾ 'ਚ, ਤੇ ਉਹ ਆਪਣੀ ਸੋਹਣੀ ਲਿਖਾਵਟ ਵਾਸਤੇ ਬਹੁਤ ਜਾਣੇ ਜਾਂਦੇ ਸੀਗੇ। ਆਪਾਂ ਉਸੇ ਨੂੰ ਪ੍ਰੇਰਿਤ ਹੋ ਕੇ ਉਹਨਾਂ ਤੋਂ ਆਪਾਂ ਕੈਲੀਗ੍ਰਾਫੀ ਦਾ ਇੱਥੇ ਬੂਥ ਲਾਇਆ। ਆਪਾਂ ਬੱਚਿਆਂ ਤੋਂ ਜਿਵੇਂ ਧੰਨ ਗੁਰੂ ਨਾਨਕ ਜਾਂ ਸਤਨਾਮ ਵਾਹਿਗੁਰੂ ਪੈਨਸਲ ਤੋਂ ਫਿਰ ਸਕੈਚ ਤੇ ਜਿਵੇਂ ਵੀ ਉਹ ਲਿਖ ਸਕਦੇ, ਆਪਾਂ ਉਹਨਾਂ ਤੋਂ ਕੋਸ਼ਿਸ਼ ਕਰਦੇ ਕਿ ਗੁਰਮੁਖੀ 'ਚ ਲਿਖਾਈਏ। ਨਾਲੇ ਆਪਾਂ ਉਹਨਾਂ ਨੂੰ ਇਤਿਹਾਸ ਬਾਰੇ ਦੱਸ ਰਹੇ, ਨਾਲੇ ਚਲੋ ਥੋੜਾ ਹੈਂਡ ਰਾਈਟਿੰਗ ਦਾ ਜਿਵੇਂ ਸ਼ੌਂਕ ਹੁੰਦਾ, ਸੋ ਆਪਾਂ ਇਹੀ ਕਰ ਰਹੇ ਹਾਂ।
ਜੇ ਤੁਹਾਨੂੰ ਕਿੰਨਾ ਕੁ ਉਤਸ਼ਾਹ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਕੈਲੀਗ੍ਰਾਫੀ ਨੂੰ ਲੈ ਕੇ?
ਕਾਫੀ ਉਤਸ਼ਾਹਿਤ ਨੇ ਬੱਚੇ, ਮਤਲਬ ਕਾਫੀ ਟਰਾਈ ਕਰਦੇ ਨੇ। ਪਹਿਲਾਂ ਪੈਨਸਲ ਨਾਲ ਕਰਦੇ ਨੇ, ਫਿਰ ਕਾਰਡ ਤੇ ਕਰਦੇ ਨੇ, ਔਰ ਸਾਰੇ ਹੀ ਜਿੰਨੇ ਵੀ ਬੱਚੇ ਆਉਂਦੇ ਕੁਛ ਨਾ ਕੁਛ ਜਿਵੇਂ ਵੀ ਕਰਦੇ ਹੀ ਨੇ। ਸਾਡੇ ਤਾਂ ਜਦੋਂ ਕਾਫੀ ਮਤਲਬ ਰਸ਼ ਪੈ ਰਿਹਾ, so it's pretty good to see.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੱਥੇ ਸੰਗਤ ਦੇ ਰੂਪ ਵਿੱਚ ਆਏ ਹੋ, ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਕੇ ਤੁਹਾਨੂੰ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ, ਕਿ ਕਿਵੇਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਹਾਂਜੀ, ਅਸੀਂ ਪਿਛਲੇ 5 ਸਾਲ ਤੋਂ ਗੁਰੂ ਘਰ ਨਾਲ ਜੁੜੇ ਹੋਏ ਹਾਂ। ਇੱਥੇ ਮਲਕੀਤ ਭਾਜੀ ਹੋਣੀ, ਅਮਰਿੰਦਰ ਭਾਜੀ ਹੋਣੀ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ। ਸਾਡੇ ਬੱਚੇ, ਸਾਡੇ ਆਂਢ ਗੁਆਂਢ ਦੇ ਬੱਚੇ, ਪੂਰੀ ਸਰੀ ਦੇ ਬੱਚੇ ਬਹੁਤ ਪਿਆਰ ਨਾਲ ਇੱਥੇ ਆਉਂਦੇ ਆ, ਹਮੇਸ਼ਾ ਵੇਟ ਕਰਦੇ ਆ ਵੀ ਕਦੋਂ ਕੋਈ ਨਵਾਂ ਪ੍ਰੋਗਰਾਮ ਆਵੇ, ਤੇ ਬਹੁਤ ਵਧੀਆ ਉਪਰਾਲਾ ਆ। ਬਹੁਤ ਬੱਚਿਆਂ ਨੂੰ ਸਿੱਖੀ ਬਾਰੇ ਪਤਾ ਲੱਗਦਾ ਹੈ, ਆਪਣੇ ਗੁਰੂਆਂ ਬਾਰੇ ਪਤਾ ਲੱਗਦਾ ਹੈ। ਚੁਪਹਿਰਾ ਸਾਹਿਬ ਦੀ ਸੰਗਤ ਜੁੜੀ ਹੋਈ ਆ। ਸਾਨੂੰ ਬਹੁਤ ਬਹੁਤ ਗੁਰੂ ਸਾਹਿਬ ਦਾ ਧੰਨਵਾਦ ਆ, ਸਾਡੇ ਸਰੀ ਦੇ ਏਰੀਏ ਦੇ ਵਿੱਚ ਇੰਨੇ ਵਧੀਆ ਪ੍ਰੋਗਰਾਮ ਹੋ ਰਹੇ ਆ।
ਬਹੁਤ ਖੁਸ਼ੀ ਹੁੰਦੀ ਆ ਜਦੋਂ ਸਾਡੇ ਬੱਚੇ ਆਉਂਦੇ ਆ। ਪਹਿਲਾਂ ਨਹੀਂ ਆਉਂਦੇ ਸੀ, ਪਰ ਹੁਣ ਵਰਾ ਕੇ ਲੈ ਕੇ ਆਈਦਾ, ਹੁਣ ਉਹਨਾਂ ਨੂੰ ਖੁਸ਼ੀ ਹੁੰਦੀ ਆ, ਆਉਂਦੇ, ਬਹੁਤ ਵਧੀਆ ਖੁਸ਼ੀ ਆ, ਮਾਹੌਲ ਆ। ਸਾਰੇ ਦੇਖੋ ਤੁਸੀਂ, ਬੱਚੇ ਵੀ ਆ, ਬਜ਼ੁਰਗ ਵੀ ਆ, ਪੇਰੈਂਟਸ ਵੀ ਆਉਂਦੇ ਆ ਤੇ ਅਸੀਂ ਬਹੁਤ ਧੰਨਵਾਦੀ ਆ ਗੁਰੂ ਘਰ ਦੇ ਵੀ ਤੇ ਬਹੁਤ ਖੁਸ਼ੀ ਨਾਲ ਤੇ ਬਹੁਤ ਵਧੀਆ ਤਰੀਕੇ ਨਾਲ ਅਰੇਂਜਮੈਂਟ ਕੀਤਾ ਜਾਂਦਾ ਹੈ ਤੇ ਬਹੁਤ ਸਾਨੂੰ ਖੁਸ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਤੁਸੀਂ ਕਦੋਂ ਤੋਂ ਇਸ ਗੁਰੂ ਘਰ ਨਾਲ ਜੁੜੇ ਹੋਏ ਹੋ ਤੇ ਕੀ ਕੀ ਸੇਵਾਵਾਂ ਇੱਥੇ ਨਿਭਾ ਰਹੇ ਹੋ?
ਮੈਂ ਜੀ ਜਦੋਂ ਤੋਂ ਇੱਥੇ ਆਈ ਹਾਂ ਕੈਨੇਡਾ 'ਚ, ਸਟਾਰਟਿੰਗ ਤੋਂ ਇੱਥੇ ਗੁਰੂ ਘਰ ਆਉਂਦੀ ਹਾਂ ਤੇ ਆਪਾਂ ਜੋ ਵੀ ਸੇਵਾ ਦਾ ਮੌਕਾ ਮਿਲਦਾ, ਚੁਪਹਿਰਾ ਸਾਹਿਬ ਤੇ ਵੀ ਜੇ ਜਾਂ ਫਿਰ ਪੰਜਾਬੀ ਕਲਾਸ ਟੀਚ ਕਰਨ ਦਾ, ਅਰਮਿੰਦਰ ਭਾਜੀ, ਦਿਲਪ੍ਰੀਤ, ਉਹਨਾਂ ਨੇ ਬਹੁਤ ਹੀ ਵਧੀਆ ਪ੍ਰੋਗਰਾਮ ਤਿਆਰ ਕੀਤਾ ਤੇ ਇਹਦੇ ਨਾਲ ਬਹੁਤ ਜ਼ਿਆਦਾ ਬੱਚੇ ਜੁੜੇ ਇਸ ਗੁਰਸਿੱਖੀ ਦੇ ਨਾਲ। ਉਹਨਾਂ ਨੂੰ ਸਿੱਖੀ ਦੇ ਬਾਰੇ ਬਹੁਤ ਬਹੁਤ ਨੌਲੇਜ ਮਿਲੀ। ਕਾਫੀ ਗੱਲਾਂ ਜਿੱਦਾਂ ਜੋ ਬੱਚਿਆਂ ਨੂੰ ਇੱਥੇ ਨਹੀਂ ਪਤਾ ਹੈਗੀਆਂ, ਪਰ ਉਹਨਾਂ ਨੇ ਬਹੁਤ ਜ਼ਿਆਦਾ ਕੁਝ ਸਿੱਖਿਆ ਔਰ ਸਿੱਖ ਰਹੇ ਆ। ਤੇ ਆਪਾਂ ਇਹੋ ਹੀ ਉਹਨਾਂ ਅੱਗੇ ਬੇਨਤੀ ਕਰਦੇ ਕਿ ਉਹ ਹਮੇਸ਼ਾ ਇਦਾਂ ਦੇ ਉਪਰਾਲੇ ਕਰਦੇ ਰਹਿਣ ਤਾਂ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਨਾਲ, ਗੁਰੂ ਜੀ ਨਾਲ ਜੋੜਿਆ ਜਾ ਸਕੇ ਤੇ ਜੋ ਸਿੱਖੀ ਧਰਮ ਨਾਲ ਜੁੜੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜਿਹੜੇ ਇਸ ਪ੍ਰੋਗਰਾਮ ਵਿੱਚ ਤੁਸੀਂ ਜੋ ਸੇਵਾ ਨਿਭਾ ਰਹੇ ਸੀਗੇ, ਉਸ ਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਸੋ ਜਿਹੜਾ ਆਪਾਂ ਸੇਵਾ ਕਰਦੇ ਸੀ, ਆਪਾਂ ਸੈਲਫ ਡਿਫੈਂਸ ਦਾ ਸੇਵਾ ਕਰਦੇ ਸੀਗੇ। ਬਾਬਾ ਦੀਪ ਸਿੰਘ ਜੀ ਨੇ ਆਪਾਂ ਨੂੰ ਸਿਖਾਇਆ ਸੀਗਾ ਵੀ ਜੇ ਤੁਸੀਂ ਆਪਦੇ ਆਪ ਨੂੰ ਨਹੀਂ ਬਚਾ ਸਕਦੇ, ਤੁਸੀਂ ਕਿਸੇ ਨੂੰ ਵੀ ਨਹੀਂ ਬਚਾ ਸਕਦੇ। ਸੋ ਆਪਾਂ ਜਵਾਕਾਂ ਨੂੰ ਦਿਖਾਉਂਦੇ ਸੀ ਵੀ ਸੈਲਫ ਡਿਫੈਂਸ ਕਿਵੇਂ ਕੀਤਾ, ਕਿਵੇਂ ਕਿਵੇਂ ਕਰਨਾ ਹੈ, ਜੇ ਕਿਸੇ ਨੇ ਤੁਹਾਡੀ ਬਾਂਹ ਫੜ ਲਈ ਜਾਂ ਜੇ ਤੁਸੀਂ ਡਿੱਗ ਪਏ ਫਾਈਟ ਦੇ ਵਿੱਚ ਤੇ ਤੁਸੀਂ ਆਪਦੇ ਆਪ ਨੂੰ ਕਿਵੇਂ ਡਿਫੈਂਡ ਕਰ ਸਕਦੇ ਆ। ਆਪਾਂ ਫਿਜ਼ੀਕਲ ਵੀ ਦਿਖਾਇਆ ਸੀਗਾ, ਨਾਲੇ ਮੈਂਟਲ ਦਾ ਵੀ ਸਮਝਾਇਆ ਸੀਗਾ, ਕਿਉਂਕਿ ਸਾਰਾ ਕੁਝ ਮੈਂਟਲ ਦੇ ਵਿੱਚੋਂ ਹੀ ਸ਼ੁਰੂ ਕਰਦਾ ਆ, ਰਾਈਟ? ਉੱਥੋਂ ਵੀ ਸਾਰਾ ਕੁਝ ਸਟਾਰਟ ਹੁੰਦਾ ਆ। ਸੋ ਜੇ ਤੁਹਾਡੀ ਫਿਜ਼ੀਕਲ ਸਟਰੋਂਗ ਆ ਫਿਰ, ਔਰ ਜੇ ਤੁਹਾਡੀ ਮੈਂਟਲ ਸਟਰੋਂਗ ਆ, ਫਿਰ ਤੁਹਾਡੀ ਫਿਜ਼ੀਕਲ ਸਟਰੋਂਗ ਹੋਗੀ। ਨਾਲੇ ਉਹ ਵੀ ਆਪਾਂ ਸਮਝਾਇਆ ਸੀ ਵੀ gurbani ਤੋਂ ਸਾਰਾ ਕੁਝ ਸ਼ੁਰੂ ਹੁੰਦਾ ਆ, ਪਾਠ ਕਰਿਆ ਕਰੋ, ਸਿਮਰਨ ਕਰਿਆ ਕਰੋ ਤੇ ਉੱਥੋਂ ਹੀ ਤੁਹਾਡਾ ਫਾਊਂਡੇਸ਼ਨ ਸਟਰੋਂਗ ਹੁੰਦਾ ਆ।
ਸੈਲਫ ਡਿਫੈਂਸ ਨੂੰ ਲੈ ਕੇ ਜਿਹੜੇ ਤੁਸੀਂ ਸੇਫਟੀ ਰੂਲਸ ਦੱਸੇ, ਬੱਚਿਆਂ ਨੇ ਫੋਲੋ ਕੀਤੇ? ਤੁਹਾਨੂੰ ਕਿਵੇਂ ਕੀ ਲੱਗਿਆ ਕਿ ਬੱਚਿਆਂ ਵਿੱਚ ਉਤਸ਼ਾਹ ਸੀਗਾ, ਇੰਟਰਸਟ ਸੀਗਾ?
ਹਾਂਜੀ, ਆ ਜਵਾਕਾਂ ਦਾ ਬਹੁਤ ਇੰਟਰਸਟ ਸੀਗਾ ਤੇ ਉਹ ਆਪਾਂ ਪਹਿਲਾਂ ਕਰਕੇ ਪਹਿਲਾਂ ਉਹਨਾਂ ਨੂੰ ਦਿਖਾਇਆ ਸੀਗਾ, ਫਿਰ ਉਹ ਆਪੇ ਵੀ ਕਰਨਾ ਚਾਹੁੰਦੇ ਸੀਗਾ। ਸੋ ਫਿਰ ਆਪਾਂ ਨੂੰ ਉਹ ਮੌਕਾ ਵੀ ਦਿੱਤਾ ਸੀ ਤੇ ਉਹਨਾਂ ਨੂੰ ਸਮਝਾਇਆ ਵੀ ਇਦਾਂ ਕਰਨਾ ਆ। ਇਹੀ ਕਹਿਣਾ ਚਾਹੂੰਗੀ ਵੀ ਸਾਰੇ ਜਣੇ ਨੂੰ ਅਵੇਅਰ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ ਦੁਨੀਆ ਦੇ ਵਿੱਚ ਸਾਰਾ ਕੁਝ ਜਿਹੜਾ ਚੱਲਦਾ ਆ, ਸਾਰੇ ਜਣੇ ਨੂੰ ਪਤਾ ਆ ਵੀ ਬਹੁਤ ਕਿਡਨੈਪਿੰਗਸ ਹੁੰਦੇ ਆ, ਅਸੌਲਟ ਵੀ ਹੁੰਦਾ ਆ। ਤੁਹਾਨੂੰ ਥੋੜਾ ਸਰਾਊਂਡਿੰਗਸ ਦੇ ਬਾਰੇ ਅਵੇਅਰ ਹੋਣਾ ਚਾਹੀਦਾ, ਨਾਲੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜੇ ਕੁਝ ਹੋ ਗਿਆ ਵੀ ਤੁਸੀਂ ਕਿਹਨੂੰ ਦੱਸਣਾ ਆ, ਕਿਵੇਂ ਦੱਸਣਾ ਆ, ਕੀ ਕੀ ਪਤਾ ਹੋਣਾ ਚਾਹੀਦਾ, ਨਾਲੇ ਆਪ ਦਾ ਆਪ ਨੂੰ ਕਿਵੇਂ ਬਚਾਉਣਾ ਕਿਵੇਂ ਆ।